ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ।
ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ। ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ।
ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ। ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ।
ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ। ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ।
ਇੱਕ ਤੂੰ ਨੀ ਭੈ ਵਿੱਚ ਵਸਦਾ, ਇੱਕ ਤੂੰ ਨੀ ਭੈ ਵਿੱਚ ਵਸਦਾ।
ਤੂੰ ਨੀ ਭੈ ਵਿੱਚ ਵਸਦਾ, ਇੱਕ ਤੂੰ ਨੀ ਭੈ ਵਿੱਚ ਵਸਦਾ।
ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ। ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ।
ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ।
ਵਾਹ ਵਾਹ।
ਸਭ ਭੈ ਵਿੱਚ ਵਸਦੇ ਨੇ, ਮਨਾ ਇੱਕ ਤੂੰ ਨੀ ਭੈ ਵਿੱਚ ਵਸਦਾ।
ਸਤਿਗੁਰੂ ਕਹਿੰਦੇ ਹਰ ਚੀਜ਼ ਮਾਲਕ ਦੇ ਭੈ ਵਿੱਚ ਆ, ਹਰ ਚੀਜ਼ ਭੈ ਵਿੱਚ ਅਦਬ, ਪਿਆਰ ਦਾ ਡਰ। ਤੇ ਕੱਲਾ ਸਾਡਾ ਮਨ ਹੀ ਆ ਜਿਹੜਾ ਗੁਰੂ ਦੇ ਭੈ ਤੋਂ ਬਾਗੀ ਹੋ ਜਾਂਦਾ। ਸਤਿਗੁਰੂ ਤਾਂ ਕਹਿੰਦੇ ਮੇਰੀ ਜਿੰਦੇ ਮਾਲਕ ਦਾ, ਪਿਆਰੇ ਦਾ, ਪਰਮਾਤਮਾ ਦਾ, ਵਾਹਿਗੁਰੂ ਦਾ ਅਦਬ ਰੱਖਿਆ ਕਰ। ਉਹ ਮੈਨੂੰ ਹਰ ਥਾਂ ਤੇ ਦੇਖਦਾ ਹੈ, ਕਿਉਂਕਿ ਉਹਦੀਆਂ ਅੱਖਾਂ ਸਾਡੀਆਂ ਅੱਖਾਂ ਦੀ ਤਰ੍ਹਾਂ ਨਹੀਂ। ਆਪਾਂ ਕਿੰਨੇ ਵਾਰੀ ਰੋਜ਼ ਪੜ੍ਹਦੇ ਹਾਂ, ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ। ਤੇ ਸਤਿਗੁਰੂ ਕਦੀ ਕਿੰਨੇ ਪਿਆਰ ਨਾਲ ਕਹਿੰਦੇ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾ ਛੁਪਾਵੈ। ਮਾਲਕ ਜੀ ਤੇਰੇ ਤੋਂ ਤੇ ਕੁਝ ਨਹੀਂ ਨਾ ਛੁਪਾਇਆ ਜਾ ਸਕਦਾ, ਕਿਉਂਕਿ ਤੇਰੀਆਂ ਅੱਖਾਂ ਸਾਡੀ ਤਰ੍ਹਾਂ ਨਹੀਂ। ਤੂੰ ਤੇ ਸੂਖਮ ਵੀ ਆ, ਨਿਰਗੁਣ ਆਪ ਸਰਗੁਣ ਵੀ ਉਹੀ। ਮਾਲਕ ਜੀ ਤੂੰ ਤੇ ਸਾਰੀਆਂ ਥਾਵਾਂ ਤੇ ਸਾਨੂੰ ਦੇਖਦਾ ਹੈ। ਸਤਿਗੁਰੂ ਤਾਂ ਕਹਿੰਦੇ ਆ ਮੇਰੀ ਜਿੰਦੇ ਉਹਦੇ ਨਿਰਮਲ ਭੈ ਵਿੱਚ ਰਿਹਾ ਕਰ, ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ। ਸਤਿਗੁਰੂ ਜੀ ਕਹਿੰਦੇ ਇਹ ਵੀ ਉਹਦੀ ਚਾਕਰੀ ਵਿੱਚ ਹੈ, ਇਹ ਵੀ ਉਹਦੇ ਭੈ ਵਿੱਚ ਆ। 2 ਮਿੰਟ ਵੀ ਲੇਟ ਨਹੀਂ ਹੁੰਦਾ, 4 ਮਿੰਟ ਵੀ ਲੇਟ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਉਹਦੇ ਭੈ ਕਰਕੇ ਹੀ ਆ, ਸਭ ਚੀਜ਼ ਉਹਦੇ ਨਿਯਮ ਕਰਕੇ ਆ। ਤੇ ਸਤਿਗੁਰੂ ਜੀ ਕਹਿੰਦੇ ਬੰਦਿਆ ਤੂੰ ਵੀ ਉਹਦੇ ਨਿਯਮ ਵਿੱਚ ਹੀ ਆ। ਨਿਯਮ ਵਿੱਚ ਆਪਾਂ ਰੋਜ਼ ਬਾਣੀ 'ਚ ਪੜ੍ਹਦੇ ਹਾਂ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵ ਦੇ ਰਾਹ ਭੀੜੈ ਅੱਗੇ ਜਾਵਣਾ, ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਸਤਿਗੁਰੂ ਕਹਿੰਦੇ ਤੂੰ ਵੀ ਉਹਦੇ ਹੱਥ ਵਿੱਚ ਹੀ ਆ। ਤੇ ਸਤਿਗੁਰੂ ਨੂੰ ਪੁੱਛੀਏ।